ਬਾਬਾ ਬੁੱਲ੍ਹੇ ਸ਼ਾਹ ਕਹਿੰਦੇ ਮਾਲਾ ਫਿਰੀ ਪਰ ਦਿਲ ਨਹੀਂ ਫਿਰਿਆ, ਕੀ ਲੈਣਾ ਮਾਲਾ ਫੜ ਕੇ। ਜਾਗ ਬਿਨਾ ਦੁੱਧ ਕਦੇ ਨਹੀਂ ਜੰਮਦੇ। ਭੈਣਾਂ ਨੂੰ ਪਤਾ ਵਾ, ਪਤੀਲਾ ਚੁੱਲ੍ਹੇ ਤੇ ਧਰ ਦਿਓ, ਡਾਹੀ ਜਾਓ ਅੱਗ, ਜਿੰਨਾ ਚਿਰ ਦਹੀਂ ਨਾ ਪਾਓਗੇ, ਨਿੰਬੂ ਨਾ ਨਿਚੋੜੋਗੇ, ਓਨਾ ਚਿਰ ਪਨੀਰ ਨਹੀਂ ਬਣਨਾ। ਸੜ ਜਾਣਾ ਦੁੱਧ ਸਾਰਾ, ਪਤੀਲਾ ਸੁੱਕ ਜੂ, ਜਾਗ ਲਾਉਣੀ ਪੈਣੀ ਆ। ਗੁਰਦੁਆਰੇ ਬਹੁਤ ਨੇ, ਇੱਕ ਪਿੰਡ ਚ 9-9 ਆਖੋ ਵੇ। ਆ ਪੰਜਾਬ ਦੇ ਵਿੱਚ ਤੇ ਮਹਾਰਾਜ ਦੀ ਕਿਰਪਾ ਨਾਲ 10 ਕਿਲੋਮੀਟਰ ਦੇ ਵਿੱਚ ਨਾ ਘੱਟੋ ਘੱਟ 15 ਰੱਬ ਦੇ ਘਰ ਆ, ਆਖੋ ਵਾਹਿਗੁਰੂ। ਉਹ ਇੰਗਲੈਂਡ 'ਚ ਤੁਰਿਆ ਫਿਰਦਾ ਈ, ਉੱਥੇ ਕਹਿੰਦੇ ਕਾਨੂੰਨ ਵਧੀਆ, ਤੇ ਆਪਣੇ ਕਾਨੂੰਨ ਨਾ ਸਹੀ ਕਰਿਓ, ਆਖੋ ਸਤਨਾਮ। ਇੱਥੇ ਜਿਹਦੀ 1.5 ਲੱਖ ਤਨਖਾਹ ਵਾ ਨਾ, ਕਚਹਿਰੀ 'ਚ ਬੈਠਾ, ਉਹ ਵੀ ਨੀਤ ਭੈੜੀ। 9 ਵਜੇ ਡਿਊਟੀ ਸ਼ੁਰੂ ਹੁੰਦੀ ਤੇ 3 ਵਜੇ ਤੱਕ, ਉਹ ਆਉਂਦਾ 12 ਵਜੇ ਤੇ ਫੇਰ ਭੱਜ ਜਾਂਦਾ ਰੋਟੀ ਖਾਣ। 3 ਘੰਟੇ ਡਿਊਟੀ ਦਿੱਤੀ, ਤੇ ਜੇ ਕੰਮ ਕਰਾਉਣਾ ਕਹਿੰਦਾ 20,000 ਲੱਗੂ, ਪਾਸੇ ਜੇਬ 'ਚ ਪਾ ਦੇ ਲੈ। ਤੇ ਕੀ ਫਾਇਦਾ ਜਾ ਕੇ ਬਾਬੇ ਬੇਰ ਸਾਹਿਬ ਦੇ ਕਰਾ ਕੇ ਕਹਿਣ ਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵੇਖੋ ਸਾਡੇ ਹਾਥੀ ਵਾਂਗੂ ਦੰਦ ਦਿਖਾਉਣ ਵਾਲੇ ਹੋਰ ਆ ਤੇ ਖਾਣ ਵਾਲੇ ਪਖੰਡ ਹੋ ਰਿਹਾ ਧਰਮ ਦੇ ਨਾਂ ਤੇ। ਬਾਬੇ ਨੇ ਪਖੰਡ ਨਹੀਂ ਕੀਤਾ।